ਇਸ ਵੀਡੀਓ ਦੇ ਨਾਲ ਬੜੇ ਜਣਿਆਂ ਨੂੰ ਮਿਰਚਾਂ ਲੱਗਣੀਆਂ ਨੇ। ਉਹ ਜਿਹੜਾ ਆਪਣਾ ਪਿਓ ਛੱਡ ਗਿਆ ਉਹ ਬੰਦਾ ਥੋੜੀ ਹੈ।
ਆਪਣੀ ਮਾਂ ਦੇ ਸਾਹਮਣੇ ਇਹ ਬੋਲ ਸਕਦੇ ਹੋ ਕਿ ਮੰਮੀ ਨਹੀਂ, ਅੱਜ ਮੈਂ ਇਹਨੂੰ ਪਿਓ ਨਹੀਂ ਮੰਨਣਾ, ਮੈਂ ਨਾ ਉਹ ਬੰਦਾ ਹੈਗਾ, ਮੈਂ ਉਹਨੂੰ ਪਿਓ ਮੰਨਣਾ।
ਮਿਰਚਾਂ ਬੜੀਆਂ ਲੱਗਣੀਆਂ ਨੇ ਤੁਹਾਨੂੰ ਸੁਣ ਕੇ, ਪਰ ਲੱਗੀ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਤੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਪੱਚੀ ਦਸੰਬਰ ਹੈ ਤੇ ਪੱਚੀ ਦਸੰਬਰ ਨੂੰ ਕੀ ਹੋਇਆ ਸੀ ਆਪਾਂ ਕੋਈ ਅਣਜਾਣ ਨਹੀਂ ਹੈਗੇ।
ਅਸੀਂ ਵੀ ਬਹੁਤ ਵਧੀਆ ਹਾਂ।
ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਸਨ, ਦਸਮ ਪਿਤਾ ਜੀ ਦੇ ਸੁਪੁੱਤਰ, ਉਹਨਾਂ ਦਾ ਅੱਜ ਸ਼ਹੀਦੀ ਦਿਵਸ ਹੈ। ਇਹ ਉਹ ਦੁੱਖ ਦੇ ਦਿਨ ਨੇ ਦੋਸਤੋ, ਉਹ ਦੁੱਖ ਦੇ ਦਿਨ ਨੇ ਜਿਹੜੇ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਸੋਗ ਮਨਾਇਆ ਜਾਂਦਾ ਹੈ ਇਹਨਾਂ ਦਿਨਾਂ ਦੇ ਕਰਕੇ। ਬਟ ਅੱਜ ਦੀ ਜਿਹੜੀ ਵੀਡੀਓ ਸਾਡੀ ਇਸ ਟੌਪਿਕ ਦੇ ਉੱਪਰ ਹੀ ਹੈਗੀ ਹੈ ਤੇ ਇਸ ਵੀਡੀਓ ਦੇ ਨਾਲ ਬੜੇ ਜਣਿਆਂ ਨੂੰ ਮਿਰਚਾਂ ਲੱਗਣੀਆਂ ਨੇ, ਬੜੇ ਜਣਿਆਂ ਨੂੰ ਸੇਧ ਮਿਲਣੀ ਹੈ ਤੇ ਬੜੇ ਜਣੇ ਸਾਡੀ ਸਪੋਰਟ ਵੀ ਕਰਨਗੇ। ਤੇ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਕਮੈਂਟਾਂ ਦੇ ਰਾਹੀਂ, ਤੁਸੀਂ ਪਹਿਲਾਂ ਪੂਰੀ ਵੀਡੀਓ ਦੇਖੋ ਤੇ ਆਪਣੇ ਕਮੈਂਟਾਂ ਰਾਹੀਂ ਆਪਣੀ ਸਪੋਰਟ, ਆਪਣੇ ਵਿਚਾਰ ਜ਼ਰੂਰ ਦਿਓ ਇਸ ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ। ਆਪਣੇ ਦਸਮ ਪਿਤਾ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਸਿੱਖ ਕੌਮ ਲਈ ਵਾਰ ਦਿੱਤਾ, ਆਪਣੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ, ਆਪਣੇ ਪਿਤਾ ਉਹਨਾਂ ਦੀ ਸ਼ਹਾਦਤ ਜੋ ਕਿ ਕਸ਼ਮੀਰੀ ਪੰਡਤਾਂ ਵਾਸਤੇ ਹੋਈ ਸੀ, ਉਹਨਾਂ ਦੇ ਮਾਤਾ ਜੀ, ਉਹ ਆਪ ਸਿੱਖ ਕੌਮ ਲਈ ਉਹਨਾਂ ਨੇ ਸਰਬੰਸ ਵਾਰ ਦਿੱਤਾ। ਕਾਹਦੇ ਲਈ ਵਾਰਿਆ ਸੀ? ਸਾਡੇ ਲਈ ਵਾਰਿਆ ਸੀ। ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਉਹਨਾਂ ਦੇ ਪੁੱਤਰ ਹਾਂ। ਤੇ ਅੱਜ ਸਾਡੇ ਹੀ ਜਿਹੜੇ ਵੀਰ ਨੇ, ਸਾਡੇ ਭਰਾ ਨੇ, ਉਹਨਾਂ ਦਾ ਇਹ ਜਿਹੜਾ ਇੱਕ ਸਰਬੰਸ ਵਾਰਿਆ ਉਹਨਾਂ ਨੇ, ਉਹਨਾਂ ਦੀ ਦੇਣ ਹੈ, ਉਹਨੂੰ ਭੁੱਲ ਚੁੱਕੇ ਨੇ। ਉਹ ਕਿੱਦਾਂ ਭੁੱਲ ਚੁੱਕੇ ਨੇ ਇਹ ਆਪਾਂ ਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਦਸਮ ਪਿਤਾ ਜੀ ਕੌਣ ਸਨ, ਸਾਡੇ ਚਾਰ ਸਾਹਿਬਜ਼ਾਦਿਆਂ ਦਾ ਕੀ ਸਾਨੂੰ ਦੇਣ ਹੈ। ਜੇ ਅੱਜ ਅਸੀਂ ਬੈਠੇ ਆ ਨਾ, ਹਿੱਕਾਂ ਚੌੜੀਆਂ ਕਰਕੇ ਬੈਠਦੇ ਆ, ਆਪਾਂ ਅੱਖਾਂ 'ਚ ਅੱਖਾਂ ਪਾ ਕੇ ਦੇਖ ਲੈਂਦੇ ਆ ਕਿਸੇ ਦੀ ਅੱਖਾਂ 'ਚ, ਸਿਰ ਦੇ ਉੱਪਰ ਆਜ਼ਾਦੀ ਹੈ, ਸਾਡੀ ਪੱਗ ਹੈ ਸਿਰ ਦੇ ਉੱਪਰ, ਉਹ ਕਾਹਦੇ ਲਈ ਹੈ?
ਹੂੰ ਕਿ ਆਜ਼ਾਦੀ ਹੈ ਮਤਲਬ ਸਾਨੀ।
ਉਹ ਉਹਨਾਂ ਦੀ ਦੇਣ ਦਿੱਤੀ ਹੋਈ ਹੈ। ਤੇ ਆਪਾਂ ਕਿਸੇ ਵੀ ਧਰਮ ਦੀ ਡਿਸਰਿਸਪੈਕਟ ਨਹੀਂ ਕਰਦੇ। ਸਿੱਖ ਧਰਮ ਦੇ ਵਿੱਚ ਸਭ ਤੋਂ ਉੱਚੀ ਚੀਜ਼ ਆਹੀ ਦੱਸੀ ਗਈ ਸੀ ਜਦੋਂ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਨਗਰ ਵਸਾਇਆ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਹੁਣਾਂ ਨੇ ਗੋਲਡਨ ਟੈਂਪਲ ਜਿਸ ਟਾਈਮ ਅੰਮ੍ਰਿਤਸਰ ਹਰਮੰਦਰ ਸਾਹਿਬ ਬਣਿਆ ਸੀ, ਚਾਰ ਦਰਵਾਜ਼ੇ ਰੱਖੇ ਗਏ ਸੀ। ਚਾਰ ਦਰਵਾਜ਼ਿਆਂ ਦਾ ਮਤਲਬ ਹੈ ਸਾਡਾ ਹਰ ਇੱਕ ਧਰਮ ਨਾਲ ਸਾਡਾ ਹੀ ਸਾਂਝ।
ਹੂੰ ਹੂੰ
ਹਿੰਦੂ ਹੋਵੇ ਧਰਮ, ਚਾਹੇ ਉਹ ਈਸਾਈ ਧਰਮ ਹੈ, ਚਾਹੇ ਉਹ ਮੁਸਲਮਾਨ ਦਾ ਧਰਮ ਹੈ, ਚਾਹੇ ਉਹ ਸਿੱਖ ਆਪਾਂ ਹੈਗੇ ਆ, ਸਾਡੀ ਸਾਰੇ ਧਰਮਾਂ ਦੇ ਨਾਲ ਸਾਂਝ, ਸਾਡਾ ਭਾਈਚਾਰਾ, ਸਾਡੀ ਏਕਤਾ, ਇਹਦਾ ਸਿੰਬਲ ਬਣਾਇਆ ਗਿਆ ਸੀ ਚਾਰ ਦਰਵਾਜ਼ਿਆਂ ਦੇ ਨਾਲ ਵੀ ਅਸੀਂ ਕਿਸੇ ਧਰਮ ਦਾ ਨਿਰਾਦਰ ਨਹੀਂ ਕਰਦੇ। ਹਰ ਇੱਕ ਧਰਮ, ਕੋਈ ਵੀ ਧਰਮ ਹੈ, ਉਹ ਸਾਡੇ ਕੋਲ ਆਉਂਦਾ, ਅਸੀਂ ਗਲ ਨਾਲ ਉਹਨੂੰ ਗਲ ਨਾਲ ਲਾਉਂਦੇ ਹਾਂ, ਉਹ ਸਾਡੇ ਵੀਰ ਭਰਾ ਨੇ। ਬਟ ਜਿਹੜੇ ਸਾਡੇ ਸਿੱਖ ਧਰਮ ਦੇ ਕਈ ਐਦਾਂ ਦੇ ਇਨਸਾਨ ਨੇ ਜਿਹੜੇ ਕੁਝ ਪੈਸਿਆਂ ਪਿੱਛੇ, ਥੋੜ੍ਹੇ ਜਿਹੇ ਪੈਸਿਆਂ ਪਿੱਛੇ ਆਪਣਾ ਧਰਮ ਹੀ ਛੱਡ ਜਾਂਦੇ ਨੇ।
ਮਤਲਬ ਉਹਨਾਂ ਦੀ ਜ਼ਮੀਰ ਮਰ ਚੁੱਕੀ ਆ, ਮਤਲਬ ਮਰ ਜਾਂਦੀ ਆ ਜਦੋਂ ਉਹ ਇਸ ਰਸਤੇ ਤੇ ਤੁਰਦੇ ਨੇ।
ਮੈਂ ਆਪਾਂ ਇਹ ਨਹੀਂ ਕਹਿੰਦੇ ਵੀ ਧਰਮ ਮਾੜਾ ਹੈ, ਧਰਮ ਨਹੀਂ ਮਾੜਾ,
ਮਹਾਰਾਜ ਨੇ ਜਿਹਨੂੰ ਜਿਹੜੇ ਧਰਮ ਵਿੱਚ ਜਨਮ ਦਿੱਤਾ ਹੋਇਆ ਵਾ, ਉਹ ਉਹਨੇ ਆਪਣੇ ਆਪ ਭੇਜਿਆ ਸਾਨੂੰ ਧਰਤੀ ਤੇ। ਸਾਨੂੰ ਸਿੱਖ ਧਰਮ 'ਚ ਦਿੱਤਾ, ਕਿਸੇ ਨੂੰ ਕ੍ਰਿਸਚਨ, ਮੁਸਲਿਮ, ਜਿੰਨੇ ਧਰਮ ਨੇ ਸਾਰੇ, ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ। ਜਿਹਨੂੰ ਜਿਹਦੇ ਧਰਮ 'ਚ ਮਿਲਿਆ ਜਨਮ ਮਿਲਿਆ, ਉਹ ਆਪਣੇ ਧਰਮ ਵਿੱਚ ਬਿਲਕੁਲ ਨਿਪੁੰਨ ਰਵੇ।
ਬਿਲਕੁਲ ਸਹੀ। ਪਰ ਜਦੋਂ ਸਾਡੇ ਬੰਦੇ ਸਿੱਖ ਧਰਮ ਛੱਡ ਕੇ ਸਿਰਫ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਲਾਲਚ ਦੇ ਕੇ ਦੂਸਰੇ ਧਰਮ ਵਿੱਚ ਵੜ ਰਹੇ ਨੇ, ਔਰ ਦੂਸਰੇ ਨੰਬਰ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਪ੍ਰਸ਼ਾਦ ਵੀ ਨਹੀਂ ਖਾਂਦੇ, ਇੰਨੇ ਪੱਕੇ ਹੋ ਜਾਂਦੇ ਹੋ ਤੁਸੀਂ ਥੋੜ੍ਹੇ ਦਿਨਾਂ 'ਚ ਹੀ ਕਿ ਜਿਹੜੀ ਜੇ ਆਈ ਤੁਸੀਂ ਆਪਣੀ ਜਿਹੜੀ ਸੋਚ ਹੈ ਸਾਡੇ ਸਿੱਖ ਧਰਮ ਦੀ ਰੱਖੀ ਹੁੰਦੀ ਨਾ, ਸਾਡਾ ਸਿੱਖ ਧਰਮ ਅੱਜ ਬਹੁਤ ਉੱਪਰ ਹੋਣਾ ਸੀ।
ਹੂੰ ਹੂੰ
ਕੀ ਕਰਦੇ ਹੋ? ਬੱਚਿਆਂ ਨੂੰ ਲਾਲਚ ਦੇਤੀ, ਲਓ ਜੀ ਪੈਸੇ ਬੱਚਿਆਂ ਨੂੰ, ਐ ਲਓ ਤੁਸੀਂ ਲੱਖ ਰੁਪਇਆ ਲੈ ਲਓ, ਸਾਡੇ ਧਰਮ ਵਿੱਚ ਆ ਜਾਓ, ਆਪਣੇ ਪਿਓ ਨੂੰ ਛੱਡ ਦਿਓ। ਉਹ ਜਿਹੜਾ ਆਪਣਾ ਪਿਓ ਛੱਡ ਗਿਆ ਉਹ ਬੰਦਾ ਥੋੜ੍ਹੀ ਹੈ, ਕਿਹੋ ਜਿਹੀ ਗੱਲ ਹੈ ਨਾ, ਆਪਣੇ ਪਿਓ ਨੂੰ ਛੱਡ ਕੇ ਕਿਸੇ ਹੋਰ ਨੂੰ ਪਿਓ ਕਹਿ ਦੋਗੇ? ਅਸਲ ਵਿੱਚ ਕਹਿ ਕੇ ਦੇਖਿਓ ਕਦੇ। ਮੈਂ ਉਹਨਾਂ ਨੂੰ ਕਹਿ ਰਿਹਾ ਜਿਹੜੇ ਆਪਣੇ ਵਾਕਈ ਸਾਡੇ ਦਸਮ ਪਿਤਾ ਆਪਣੇ ਪਿਓ ਨੂੰ ਛੱਡ ਕੇ ਦੂਸਰੇ ਨੂੰ ਆਪਣਾ ਪਿਓ ਬਣਾ ਲੈਂਦੇ ਨੇ।
ਹੂੰ
ਕਦੇ ਆਪਣੇ ਜਿਹੜਾ ਤੁਹਾਡਾ ਇਸ ਦੁਨਿਆਵੀ ਪਿਓ ਹੈ, ਜਿਹਨੇ ਤੁਹਾਨੂੰ ਜਨਮ ਦਿੱਤਾ, ਤੁਹਾਡੇ ਮਾਂ ਪਿਓ, ਉਹਨੂੰ ਪਿਓ ਛੱਡ ਕੇ ਕਹਿਣਾ ਵੀ ਤੂੰ ਅੱਜ ਸਾਡਾ ਪਿਓ ਨੀ ਗਾ, ਸਾਡਾ ਕੋਈ ਪਿਓ ਹੋਰ ਏ, ਅੱਜ ਸਾਡਾ ਪਿਓ ਚੇਂਜ ਹੋ ਗਿਆ ਕਿਉਂਕਿ ਉਹਨੇ ਸਾਨੂੰ ਪਲਾਟ ਲੈਤਾ ਉਹਨੇ।
ਹੂੰ ਹੂੰ ਮਤਲਬ ਮਤਲਬ ਤੁਸੀਂ ਆਪਣੀ ਮਾਂ ਨੂੰ ਆਪਣੀ ਮਾਂ ਦੇ ਸਾਹਮਣੇ ਇਹ ਬੋਲ ਸਕਦੇ ਹੋ ਕਿ ਮੰਮੀ ਨਹੀਂ, ਅੱਜ ਮੈਂ ਇਹਨੂੰ ਪਿਓ ਨਹੀਂ ਮੰਨਣਾ, ਮੈਂ ਨਾ ਉਹ ਬੰਦਾ ਹੈਗਾ, ਮੈਂ ਉਹਨੂੰ ਪਿਓ ਮੰਨਣਾ। ਤੁਸੀਂ ਬੋਲ ਸਕਦੇ ਹੋ ਇਸ 'ਚ ਮਾਂ ਦੇ?
ਹਾਂ ਅੱਜ ਤੋਂ ਹਾਂ ਬੋਲ ਸਕਦੇ ਹੋ, ਜੇ ਤੁਸੀਂ ਇਹ ਬੋਲ ਸਕਦੇ ਹੋ। ਮੈਂ ਉਹਨਾਂ ਬੰਦਿਆਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਆਪਣੇ ਪਿਓ ਛੱਡੇ ਨੇ, ਜਿਹਨੇ ਸਾਡੇ ਦਸਮ ਪਿਤਾ ਜੀ ਨੂੰ ਛੱਡਿਆ ਸਿਰਫ ਥੋੜ੍ਹੇ ਜਿਹੇ ਪੈਸਿਆਂ ਪਿੱਛੇ। ਕੋਈ ਲੱਖ ਲੈ ਰਿਹਾ, ਕੋਈ ਦੋ ਲੱਖ ਲੈ ਰਿਹਾ, ਕੋਈ ਤਿੰਨ ਲੱਖ ਲੈ ਰਿਹਾ, ਵਿਕ ਰਹੇ ਹੋ, ਪਿਓ ਬਦਲ ਰਹੇ ਹੋ ਤੁਸੀਂ ਆਪਣੇ। ਮਿਰਚਾਂ ਬੜੀਆਂ ਲੱਗਣੀਆਂ ਨੇ ਤੁਹਾਨੂੰ ਸੁਣ ਕੇ, ਪਰ ਲੱਗੀ ਜਾਣ। ਸਿੱਖ ਧਰਮ ਕਦੇ ਨਹੀਂ ਸਿਖਾਉਂਦਾ ਵੀ ਕਿਸੇ ਨੂੰ ਪੱਟੋ, ਕਿਸੇ ਨੂੰ ਘਰ ਉਜਾੜੋ।
ਹੂੰ
ਸਿੱਖ ਧਰਮ ਏਕਤਾ ਸਿਖਾਉਂਦਾ ਹੈ, ਭਾਈਚਾਰਾ ਸਿਖਾਉਂਦਾ ਹੈ, ਇੱਕ ਓੰਕਾਰ ਸਿਖਾਉਂਦਾ ਹੈ।
ਕਿਉਂਕਿ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਕਹਿ ਕੇ ਗਏ ਸੀ। ਕਿਉਂ? ਕਿਉਂਕਿ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਆ, ਸਭ 'ਚ ਪਰਮਾਤਮਾ ਵਸਦਾ ਵਾ।
ਹਾਂਜੀ,
ਸੋ ਇਸ ਕਰਕੇ ਸਾਡੇ ਸਿੱਖ ਧਰਮ 'ਚ ਇਹੋ ਹੀ ਸਿਖਾਇਆ ਜਾਂਦਾ ਕਿ ਸਾਰੇ ਧਰਮਾਂ ਦੀ ਇੱਜ਼ਤ ਕਰੋ।
ਇੱਜ਼ਤ ਕਰੋ। ਦੇਖੋ, ਜਿਹੜਾ ਵੀ ਕੋਈ ਇਨਸਾਨ ਦੂਸਰੇ ਧਰਮ ਵਿੱਚ ਪੈਦਾ ਹੁੰਦਾ ਹੈ, ਜਿਹੜਾ ਪੈਦਾ ਹੀ ਹੋ ਗਿਆ ਹੈ ਨਾ, ਭਾਵੇਂ ਉਹ ਹਿੰਦੂ ਧਰਮ ਵਿੱਚ ਹੋਇਆ, ਭਾਵੇਂ ਈਸਾਈ ਧਰਮ ਵਿੱਚ ਹੋਇਆ, ਭਾਵੇਂ ਮੁਸਲਮਾਨ ਧਰਮ ਵਿੱਚ ਹੋਇਆ, ਉਹਨਾਂ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂਗਾ।
ਹੂੰ ਹੂੰ
ਉਹ ਸਾਡੇ ਪਿਆਰ ਪਿਆਰ ਹੈ ਸਾਡਾ ਉਹਨਾਂ ਨਾਲ, ਭਾਈਚਾਰਾ ਹੈ, ਸਾਡੀ ਏਕਤਾ ਹੈ।
ਨਾ ਕੋਈ ਨੀ। ਹੂੰ
ਪਰ ਜਿਹੜਾ ਸਾਡਾ ਸਿੱਖ ਧਰਮ ਛੱਡ ਕੇ ਦੂਸਰੇ ਧਰਮ ਵਿੱਚ ਵੜ ਰਿਹਾ, ਗੱਦਾਰ ਹੈ ਨਾ, ਉਹ ਸਾਡੇ ਸਿੱਖ ਸਿੱਖਾਂ ਦਾ ਗੱਦਾਰ ਹੋਇਆ।
ਹੂੰ
ਉਹਦੇ ਨਾਲ ਸਾਡੀ ਕੋਈ ਸਾਂਝ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਸਾਡਾ ਕੋਈ ਲੈਣ ਦੇਣ ਨਹੀਂ ਉਹਨੂੰ।
ਹੂੰ
ਅੱਛਾ, ਫਿਰ ਤੁਹਾਨੂੰ ਜਿਸ ਟਾਈਮ ਜਿਹੜੇ ਬੰਦੇ ਧਰਮ ਛੱਡ ਕੇ ਜਾਂਦੇ ਨੇ, ਫਿਰ ਰੱਬ ਜਦੋਂ ਤੁਹਾਡੇ ਘਰ ਦੇ ਵਿੱਚ ਕਿਸੇ ਬਜ਼ੁਰਗ ਦੀ ਜਾਂ ਕਿਸੇ ਦੀ ਮੌਤ ਹੁੰਦੀ ਹੈ ਨਾ, ਫਿਰ ਤੁਸੀਂ ਉਸ ਧਰਮ ਦੇ ਅਕੋਰਡਿੰਗ ਹੀ, ਉਹਨਾਂ ਦੇ ਅਕੋਰਡਿੰਗ ਹੀ ਆਪਣੇ ਸਾਰੇ ਰੀਤੀ ਰਿਵਾਜ ਕਰਿਆ ਕਰੋ, ਨਾ ਕਿ ਸੰਸਕਾਰ ਜਿਹੜਾ ਸਿਰ ਸਿੱਖਾਂ ਦਾ ਸੰਸਕਾਰ ਹੁੰਦਾ ਫਿਰ ਉਹ ਵੀ ਨਾ ਕਰੋ।
ਹੂੰ ਹੂੰ
ਤੁਹਾਨੂੰ ਗੁਰਦੁਆਰੇ ਵਿੱਚ ਆ ਕੇ ਆਨੰਦ ਕਾਰਜ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਕੋਈ ਜ਼ਰੂਰਤ ਨਹੀਂ ਆਨੰਦ ਕਾਰਜ ਕਰੋ।
ਹੂੰ
ਮੈਂ ਇੱਕ ਵੇਰਵਾ ਦਿੰਦਾ, ਮੱਕੜ ਬਾਈ ਜੀ ਜਿਹੜੇ ਇੱਕ ਪੱਤਰਕਾਰ ਨੇ S M S M T V ਦੇ ਉੱਪਰ, ਉਹਨਾਂ ਦਾ ਤੇ ਆਪਣਾ ਪੰਜਾਬ ਸਿਆਂ ਟੀਵੀ ਵਾਲੇ, ਪੰਜਾਬ ਸਿਆਂ ਚੈਨਲ ਵਾਲੇ ਬਾਈ ਜੀ ਦਾ ਇੰਟਰਵਿਊ ਆਪਣਾ ਪੋਡਕਾਸਟ ਹੋਇਆ ਸੀ।
ਪੰਜਾਬ ਸਿਆ। ਹੂੰ
ਉਹ ਲੂਮ ਕੰਡੇ ਖੜੇ ਕਰ ਦਿੰਦਾ, ਜਿਵੇਂ ਕਹਿੰਦਾ ਹਿਰਦਾ ਵਲੂੰਧੜਿਆ ਜਾਂਦਾ ਚੰਗੀ ਤਰ੍ਹਾਂ ਉਹ ਸੁਣ ਕੇ।
ਹੂੰ ਮਤਲਬ ਇੱਕ ਵਾਰੀ ਸਾਰਿਆਂ ਨੂੰ ਉਹਨਾਂ ਦੀ ਉਹ ਜਿਹੜੀ ਪੋਡਕਾਸਟ ਆ ਉਹ ਤੁਹਾਨੂੰ ਸੁਣਨੀ ਚਾਹੀਦੀ।
ਸੁਣਨੀ ਸੁਣਨੀ ਚਾਹੀਦੀ ਹੈ
ਕਿਉਂ ਸੁਣਨੀ ਚਾਹੀਦੀ? ਕਿਉਂਕਿ ਸਾਡੇ ਵਰਗੇ ਬੰਦਿਆਂ ਨੂੰ ਵੀ ਪ੍ਰੋਪਰ ਜਿਹੜਾ ਡੂੰਘਾਈ ਵਾਲਾ ਇਤਿਹਾਸ ਆ, ਜਿਹੜੀ ਉਹਨਾਂ ਦੀ ਰਿਸਰਚ ਆ ਨਾ ਇਸ ਚੀਜ਼ ਤੇ, ਸਿੱਖ ਧਰਮ ਦੇ ਉੱਤੇ, ਉਹ ਬਹੁਤ ਵੱਡੀ ਰਿਸਰਚ ਆ। ਤੁਹਾਨੂੰ ਵੀ ਕਿਸੇ ਨੂੰ ਨਹੀਂ ਪਤਾ ਹੋਣੀ ਜਿਹੜੀ ਡੂੰਘਾਈ, ਇਸ ਕਰਕੇ ਤੁਸੀਂ ਜ਼ਰੂਰ ਸੁਣੋ। ਅਸੀਂ ਵੀ ਸੁਣੀ ਆ, ਸਾਨੂੰ ਵੀ ਬਹੁਤ ਵਧੀਆ ਲੱਗਾ ਉਹ ਸੁਣ ਕੇ ਉਹਨਾਂ ਦਾ।
ਬਿਲਕੁਲ। ਬੜੀਆਂ ਇਤਿਹਾਸ ਦੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਨਹੀਂ ਪਤਾ ਸੀ, ਉਹ ਰਿਸਰਚ ਕੀਤੀ ਪੰਜਾਬ ਸਿਆਂ ਵਾਲੇ ਬਾਈ ਨੇ, ਉਹ ਸਾਨੂੰ ਦੱਸੀਆਂ।
ਹੂੰ
ਠੰਡੇ ਬੁਰਜ ਵਿੱਚ ਜਦੋਂ ਮਾਤਾ ਗੁਜਰੀ ਜੀ ਨੂੰ ਤੇ ਦੋ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਰੱਖਿਆ ਗਿਆ ਸੀ ਨਾ, ਉਹਨਾਂ ਦੇ ਤਨ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਸੀ, ਬਿਨਾਂ ਕੱਪੜਿਆਂ ਤੋਂ ਉੱਥੇ ਠੰਡੇ ਬੁਰਜ 'ਚ ਰੱਖਿਆ ਗਿਆ।
ਹੂੰ ਜਿਹੜੀ ਚੀਜ਼ ਸਾਨੂੰ ਅੱਜ ਤੱਕ ਬਚਪਨ ਤੋਂ ਲੈ ਕੇ ਹੁਣ ਤੱਕ ਇਹ ਚੀਜ਼ ਨਹੀਂ ਪਤਾ ਸੀ, ਜਿਹੜੀ ਇਹ ਚੀਜ਼ ਉਹਨਾਂ ਨੇ ਦੱਸੀ ਹੈ ਸਾਨੂੰ ਨਹੀਂ ਪਤਾ ਸੀ, ਕਿਉਂਕਿ ਸਾਨੂੰ ਕਿਤਾਬਾਂ 'ਚ ਕੀ ਪੜ੍ਹਾਇਆ ਜਾਂਦਾ ਵਾ, ਸਾਨੂੰ ਕੋਈ ਸਿੱਖ ਧਰਮ ਨਾਲ ਕੋਈ ਰਿਲੇਟਡ ਕੋਈ ਚੀਜ਼ ਨਹੀਂ ਪੜ੍ਹਾਈ ਜਾਂਦੀ, ਸਿਰਫ ਹਾਂ
ਵਾਹਿਗੁਰੂ। ਨਹੀਂ ਸਾਨੂੰ ਕੀ ਬਾਬਰ ਆਇਆ, ਉਹ ਹਿਮਾਯੂ ਸੀ, ਉਹ ਅਕਬਰ ਸੀ,
ਜਿਨ੍ਹਾਂ ਦਾ ਕੋਈ ਸਾਡਾ ਕੋਈ ਹੈ ਹੀ ਨਹੀਂ ਹੈ ਤਾਲੁਕ ਵੱਡੇ ਹੋਣ ਤੱਕ, ਮਤਲਬ ਕਿ ਉਹਦੀ ਨੀਡ।
ਅਸੀਂ ਕੀ ਲੈਣਾ? ਤੁਸੀਂ ਦੇਖੋ ਇਤਿਹਾਸ ਜ਼ਰੂਰੀ ਹੈ, ਤੁਸੀਂ ਇੱਕ ਚੈਪਟਰ 'ਚ ਲਿਖ ਦਿਓ ਵੀ ਆਹ ਫਲਾਣੇ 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 ਉਹ ਆਏ ਸਨ, ਪਰ ਸਾਡਾ ਇਤਿਹਾਸ ਸਾਨੂੰ ਕਿੱਥੋਂ ਪਤਾ ਲੱਗੇਗਾ, ਬੱਚਿਆਂ ਨੂੰ ਕਿੱਥੋਂ ਪਤਾ ਲੱਗੇਗਾ ਜੇ ਅਸੀਂ ਦੱਸਾਂਗੇ?
ਹਾਂ।
ਜੇ ਅੱਜ ਇਸ ਪੀੜ੍ਹੀ ਨੂੰ ਜੇ ਇਤਿਹਾਸ ਨਹੀਂ ਪਤਾ ਨਾ, ਛੋਟੀ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਜਦੋਂ ਇਹਨਾਂ ਦੀ ਅੱਗੇ ਪੀੜ੍ਹੀ ਉੱਥੇ ਤੱਕ ਵਾਸ਼ ਹੋ ਚੁੱਕਾ ਹੋਣਾ, ਬਿਲਕੁਲ ਬਿਲਕੁਲ ਵਾਸ਼ ਹੋ ਚੁੱਕਾ ਹੋਣਾ।
ਹੂੰ ਬਿਲਕੁਲ।
ਸਾਨੂੰ ਦਸ ਗੁਰੂ ਸਾਹਿਬਾਨ ਬਾਰੇ ਪਤਾ ਹੋਣਾ ਚਾਹੀਦਾ, ਉਹਨਾਂ ਦੇ ਆਪਸ ਵਿੱਚ ਕੀ ਰਿਸ਼ਤੇ ਸਨ ਸਾਨੂੰ ਪਤਾ ਹੋਣੇ ਚਾਹੀਦੇ ਨੇ।
ਹੂੰ
ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਕਿਉਂ ਕਿਵੇਂ ਬਣਾਇਆ ਸੀ, ਆਪਣਾ ਅੰਗ ਸੀ। ਗੁਰੂ ਅਮਰਦਾਸ ਜੀ ਦਾ ਗੁਰੂ ਅੰਗਦ ਦੇਵ ਜੀ ਨਾਲ ਕੀ ਰਿਸ਼ਤਾ ਸੀ, ਗੁਰੂ ਅਮਰਦਾਸ ਜੀ ਦਾ ਗੁਰੂ ਰਾਮਦਾਸ ਜੀ ਨਾਲ ਕੀ ਰਿਸ਼ਤਾ ਸੀ, ਗੁਰੂ ਰਾਮਦਾਸ ਜੀ ਦੇ ਕਿੰਨੇ ਪੁੱਤਰ ਸਨ, ਕਿਹੜੇ ਪੁੱਤਰ ਜੀ ਨੂੰ ਉਹਨਾਂ ਨੇ ਗੱਦੀ ਦਿੱਤੀ, ਇਹ ਸਾਰੀ ਸਾਨੂੰ ਮੇਨ ਮੇਨ ਮੋਟਾ ਮੋਟਾ ਇਤਿਹਾਸ ਪਤਾ ਹੋਣਾ ਚਾਹੀਦਾ ਹੈ, ਬੱਚਿਆਂ ਨੂੰ ਪਤਾ ਹੋਣੀ ਚਾਹੀਦੀ ਹੈ।
ਔਰ ਸਾਡੇ ਬੱਚਿਆਂ ਨੂੰ ਵੀ ਇਹ ਚੀਜ਼ ਪਤਾ ਹੋਣੀ ਚਾਹੀਦੀ ਆ। ਹੂੰ
ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਿਤਾ ਜੀ ਕੌਣ ਸਨ, ਨਹੀਂ ਪਤਾ ਹੋਣਾ ਅੱਧੀ ਤੋਂ ਜ਼ਿਆਦਾ ਪਬਲਿਕ ਨੂੰ। ਗੁਰੂ ਤੇਗ ਬਹਾਦਰ ਜੀ ਦੇ ਭਰਾ ਕੌਣ ਸਨ? ਗੁਰੂ ਹਰਕ੍ਰਿਸ਼ਨ ਮਹਾਰਾਜ ਅੱਠਵੇਂ ਗੁਰੂ ਸਨ ਤੇ ਨੌਵੇਂ ਗੁਰੂ ਸਨ ਗੁਰੂ ਤੇਗ ਬਹਾਦਰ ਮਹਾਰਾਜ। ਤੇ ਹਰਕ੍ਰਿਸ਼ਨ ਮਹਾਰਾਜ ਜੀ ਦਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾਲ ਕੀ ਰਿਸ਼ਤਾ ਸੀ, ਇਹ ਪਤਾ ਹੋਣਾ ਚਾਹੀਦਾ।
ਇਹ ਸਾਰੀਆਂ ਗੱਲਾਂ ਦੋਸਤੋ ਆਪਾਂ ਨੂੰ ਸਰਚ ਕਰਨੀ ਚਾਹੀਦੀ, ਜੇ ਨਹੀਂ ਪਤਾ ਆਪਣੇ ਬੱਚਿਆਂ ਨੂੰ ਦੱਸਣੀ ਚਾਹੀਦੀ ਨੇ। ਸਾਡੇ ਸਿੱਖ ਕੌਮ ਬੜੀ ਕੁਰਬਾਨੀਆਂ ਨਾਲ ਮਿਲੀ ਹੈ ਸਾਨੂੰ ਇਹ ਪੱਗ, ਸਾਨੂੰ ਇਹ ਧਰਮ ਬੜੀ ਕੁਰਬਾਨੀਆਂ ਦੇ ਨਾਲ ਮਿਲਿਆ। ਇਸ ਕਰਕੇ ਜਿਹੜੇ ਸਾਡਾ ਧਰਮ ਛੱਡ ਕੇ ਜਾ ਰਹੇ ਨੇ, ਸਾਡਾ ਉਹਨਾਂ ਨਾਲ ਕੋਈ ਵਾਸਤਾ ਨਹੀਂ, ਕੋਈ ਲੈਣਾ ਦੇਣਾ ਨਹੀਂ। ਤੁਹਾਨੂੰ ਵੀ ਕਹਿਣਾ, ਜੇ ਤੁਹਾਡੇ ਕੋਈ ਰਿਸ਼ਤੇਦਾਰ, ਤੁਹਾਡੇ ਸਕੇ ਸੰਬੰਧੀ, ਕੋਈ ਦੋਸਤ ਮਿੱਤਰ ਜਾਂ ਪਿੰਡ ਵਿੱਚ, ਉਹਨਾਂ ਨਾਲ ਰਿਸ਼ਤੇ ਨਾਤੇ ਤੋੜੋ, ਕਿਉਂਕਿ ਜਿਹੜਾ ਸਾਡੇ ਪਿਓ ਦਾ ਨਹੀਂ ਹੋਇਆ, ਸਾਡੇ ਦਸ਼ਮ ਪਿਤਾ ਦਾ ਨਹੀਂ ਹੋਇਆ, ਉਹ ਸਾਡਾ ਕਿੱਥੋਂ ਹੋ ਜਾਊਗਾ।
ਨਾ ਪਿੰਡ 'ਚ। ਹੂੰ ਹੂੰ ਹੂੰ
ਮੈਂ ਮੈਂ ਇਹ ਕਲੀਅਰ ਕਹਿਣਾ ਵੀ ਤੈਨੂੰ ਦੁੱਖ ਲੱਗਦਾ ਹੈ, ਗੁੱਸਾ ਲੱਗਦਾ ਵੀਰੇ, ਲੱਗੀ ਜਾਵੋ। ਜੇ ਕੋਈ ਧਰਮ ਚੇਂਜ ਕਰਨ ਵਾਲਾ ਬੰਦਾ ਵਿੱਚ ਸਬਸਕ੍ਰਾਈਬਰ ਵੀ ਹੈਗਾ ਵੀਰੇ, ਅਨਸਬਸਕ੍ਰਾਈਬ ਕਰ ਦਿਓ, ਕੋਈ ਜ਼ਰੂਰਤ ਨਹੀਂ। ਕਲੀਅਰ ਕੱਟ ਗੱਲਾਂ ਨੇ। ਸਾਡੇ ਪਿਓ ਦਾ ਨਹੀਂ ਜਿਹੜਾ, ਉਹ ਕਿਸੇ ਦਾ ਨਹੀਂ। ਬਸ ਜਿਹੜੀ ਮੈਂ ਗੱਲ ਕਹੀ ਸੀ ਉਸ ਤੇ ਧਿਆਨ ਰੱਖਿਓ।
ਹੂੰ
ਹਾਂ, ਜੇ ਤੁਸੀਂ ਮਾਫੀ ਮੰਗ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਤੁਸੀਂ ਵਾਪਸੀ ਕਰਦੇ ਹੋ ਸਾਡੇ ਧਰਮ ਦੇ ਵਿੱਚ,
ਪਹਿਲਾਂ ਪੂਰੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇੱਕ ਕਮੇਟੀ ਹੁੰਦੀ, ਹਾਂ, ਰਹਿਤ ਮਰਿਆਦਾ, ਉੱਥੋਂ ਆਪਣੀ ਇੱਕ ਸਾਨੂੰ ਸਜ਼ਾ ਲਓ, ਆਪਣੇ ਸਜ਼ਾ ਲਓ, ਸਜ਼ਾ ਲੈ ਕੇ ਵਾਪਸ ਮੁੜੋ ਜੇ ਤੁਸੀਂ ਮੁੜਨਾ ਚਾਹੁੰਦੇ ਹੋ, ਠੀਕ ਆ।
ਰਹਿਤ ਮਰਿਆਦਾ ਹੈ, ਭੁੱਲ ਬਖਸ਼ਾਓ, ਆਪਣੀ ਸਜ਼ਾ ਲੈ ਕੇ ਵਾਪਸ ਮੁੜੋ। ਹਾਂ,
ਸੋ ਉਹ ਆਪਾਂ ਸਾਨੂੰ ਕਮੈਂਟ ਵੀ ਆ ਰਹੇ ਸੀ, ਅਸੀਂ ਚਲੋ ਮੇਰੇ ਬ੍ਰਦਰ ਦੀ ਮੈਰਿਜ ਹੋਈ ਹੈ, ਸਾਨੂੰ ਕਮੈਂਟ ਆ ਰਹੇ ਸੀ ਕਿ ਤੁਸੀਂ ਸ਼ਹੀਦੀ ਦਿਹਾੜਿਆਂ ਦੇ ਉੱਤੇ ਹੁਣ ਵਲੋਗ ਪਾਓ, ਤੁਸੀਂ ਆਪਣੇ ਵਿਆਹ ਬੰਦ ਕਰੋ, ਇੱਦਾਂ ਕਰੋ। ਚਲੋ ਉਹ ਜਿਹੜੇ ਸਾਡੇ ਵਿਆਹ ਬਣਿਆ ਸੀ ਉਹ ਅਸੀਂ ਜਿਹੜੇ ਸਾਡੇ ਵਲੋਗ ਨੇ ਲੇਟ ਆ ਰਹੇ ਸੀ, ਅਸੀਂ ਬਣੇ ਹੋਏ ਨੇ।
ਵਲੋਗ ਕਾਫੀ ਪਹਿਲਾਂ ਦੇ ਬਣੇ ਹੋਏ ਸੀ ਸਾਡੇ।
ਜਿਹੜੇ ਸਾਡੇ ਪੰਜ ਲੱਖ ਸਬਸਕ੍ਰਾਈਬਰ ਹੋਇਆ ਉਹ ਵੀ ਅਸੀਂ ਨੌ ਜਾਂ ਦਸ ਤਰੀਕ ਨੂੰ ਹੀ ਕੇਕ ਕੱਟਿਆ ਹੋਣਾ ਵਾ, ਅਸੀਂ ਉਦੋਂ ਪਿੰਡ ਸੀ
ਹਾਂ, ਨਹੀਂ ਗਿਆਰਾਂ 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 ਤਰੀਕ ਨੂੰ ਕੱਟਿਆ ਸੀ ਮੇਰੇ ਖਿਆਲ 'ਚ।
ਗਿਆਰਾਂ ਨੂੰ, ਹਾਂ ਉਦੋਂ ਅਸੀਂ ਪਿੰਡ ਸੀ, ਤੇ ਉਹ ਸਾਡੇ ਵਲੋਗ ਜਿਹੜੇ ਉਹ ਲੇਟ ਆਏ ਸੀ, ਠੀਕ ਆ। ਤੇ ਅਸੀਂ ਸ਼ਹੀਦੀ ਦਿਹਾੜੇ ਤੇ ਅਸੀਂ ਇੱਥੇ ਹੀ ਆਪਣੇ ਮੋਹਾਲੀ ਦੇ ਵਿੱਚ ਹੀ ਅਸੀਂ ਸਿੰਘ ਸ਼ਹੀਦਾਂ ਸਾਹਿਬ ਜਾਂਦੇ ਹਾਂ ਤੇ ਗੁਰੂ ਘਰੇ ਜਾਂਦੇ ਹਾਂ ਮਹਾਰਾਜ ਦੇ, ਹਨਾ। ਤੇ ਤੁਸੀਂ ਕਈ ਸਾਨੂੰ ਕਹਿੰਦੇ ਕਿ ਹੁਣ ਉਹ ਸ਼ਹੀਦੀ ਦਿਹਾੜਿਆਂ ਤੇ ਵਲੋਗ ਪਾਓ ਜਾਂ ਕੁਛ, ਹਾਂ ਅਸੀਂ ਅਸੀਂ ਪਾਉਣਾ ਚਾਹੁੰਦੇ ਹਾਂ, ਹੁਣ ਅੱਜ ਅਸੀਂ ਪਾ ਰਹੇ ਹਾਂ। ਸੋ ਇੱਕ ਗੱਲ ਤੁਹਾਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਸਾਡੇ ਸ਼ਹੀਦੀ ਦਿਹਾੜੇ ਆਉਂਦੇ, ਸਿਰਫ ਇਹੋ ਹੀ ਨਹੀਂ ਦਿਨ ਵੀ ਇਸ ਦਿਨ ਹੀ ਆਪਾਂ ਉਹਨਾਂ ਨੂੰ ਯਾਦ ਕਰਨਾ ਵਾ, ਸ਼ਹੀਦੀ ਦਿਹਾੜਿਆਂ ਵਾਲੇ ਦਿਨ ਹੀ ਆਪਾਂ ਬਸ ਯਾਦ ਕਰਨਾ। ਹੁਣ ਜਿਵੇਂ ਮੰਨ ਲਓ ਹੁਣੇ ਥੋੜੇ ਦਿਨ ਪਹਿਲਾਂ ਮਤਲਬ ਮੈਂ ਵੇਖ ਰਹੀ ਸੀ ਵੀਡੀਓ, ਮੈਂ ਕਿਹਾ ਸੀ ਨਾ ਵੀ ਲੋਕਾਂ ਨੇ ਜਿਹੜੇ ਇਹ ਮੇਲੇ ਬਣੇ ਹੋਏ ਨੇ ਦਿਹਾੜੇ, ਸ਼ਹੀਦੀ ਦਿਹਾੜਿਆਂ ਨੂੰ ਮੇਲੇ ਬਣਾਇਆ ਗਿਆ ਵਾ, ਲੰਗਰ ਲਾਉਂਦੇ ਹੋ ਤੁਸੀਂ ਲੱਖਾਂ ਕਰੋੜਾਂ ਦੇ।
ਬਿਲਕੁਲ
ਹੁਣ ਉੱਥੇ ਕਿਸੇ ਇੱਕ ਬਾਈ ਦਾ ਨਵਾਂ ਟਰੈਕਟਰ ਜਿਹੜਾ ਗਵਾਚ ਗਿਆ, ਗੁੰਮ ਹੋ, ਚੋਰੀ ਹੋ ਗਿਆ, ਸੱਤ ਅੱਠ ਲੱਖ ਦਾ ਨਵਾਂ ਟਰੈਕਟਰ ਸੀ, ਠੀਕ ਆ।
ਚੋਰੀ ਹੋ ਗਿਆ,
ਹੁਣ ਉਹੀ ਗੱਲ ਆ ਗਈ ਨਾ ਕਿ ਤੁਸੀਂ ਟਰੈਕਟਰਾਂ ਨੂੰ ਸਜਾ ਸਜਾ ਕੇ ਉੱਤੇ ਏਡੇ ਏਡੇ ਉੱਚੀ ਸਾਊਂਡ ਸਿਸਟਮ, ਚਲੋ ਤੁਸੀਂ ਸ਼ਬਦ ਲਾਉਂਦੇ ਹੋ, ਭਾਵੇਂ ਸ਼ਬਦ ਵੀ ਨਹੀਂ ਲਾਉਂਦੇ, ਗੁਰਬਾਣੀ ਵਾਲੇ ਸ਼ਬਦ ਨਹੀਂ ਲਾਉਂਦੇ ਤੁਸੀਂ, ਤੁਸੀਂ ਜਿਹੜੇ ਇੱਕ ਮਿਊਜ਼ਿਕ ਨਾਲ ਰਿਲੇਟਡ ਜਿੱਦਾਂ ਗਾਏ ਜਾਂਦੇ ਆਪਾਂ ਵਾਰਾਂ, ਹਾਂ ਉਹ ਉਹ ਤੁਸੀਂ ਡੀਜਿਆਂ ਦੇ ਤੌਰ ਤੇ ਜਿਵੇਂ ਧਮਕ ਬੇਸ ਜਿਹਨੂੰ ਕਹਿੰਦੇ ਉਹ ਲਾ ਕੇ ਆਪਣੇ ਟਰੈਕਟਰਾਂ ਤੇ ਜਾਂਦੇ ਹੋ, ਹੁੱਲੜਬਾਜ਼ੀ ਕਰਦੇ ਹੋ।
ਵਾਰਾਂ ਬਣੀਆਂ ਹੁੰਦੀਆਂ ਨੇ ਉਹ ਉਹ ਚੀਜ਼ਾਂ।
ਕਿਸ ਇੱਕ ਹੋਰ ਵੀਡੀਓ ਦੇਖੀ ਸੀ, ਨਿਹੰਗਾਂ ਨਿਹੰਗਾਂ ਸਾਹਿਬਾਂ ਨੇ ਮਤਲਬ ਉਹਨਾਂ ਨੂੰ ਮੁੰਡਿਆਂ ਨੂੰ ਫੜਿਆ ਸੀ, ਉਹਨਾਂ ਨੂੰ ਕਰ ਰਹੇ ਸੀ ਥੋੜਾ ਹਨਾ, ਉਹਨਾਂ ਨਾਲ ਛੇੜਛਾੜ ਵੀ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਹੁੱਲੜਬਾਜ਼ੀ ਹਨਾ। ਆਪਾਂ ਇਹਨਾਂ ਚੀਜ਼ਾਂ ਤੇ ਹਮੇਸ਼ਾ ਸ਼ੁਰੂ ਤੋਂ ਉਲਟ ਰਹੇ ਹਾਂ, ਵਿਰੋਧ ਰਹੇ ਵਿਰੋਧ ਕਰਦੇ ਹਾਂ ਇਸ ਚੀਜ਼ ਦਾ ਕਿ ਜਿਹੜੀ ਹੁੱਲੜਬਾਜ਼ੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਮੇਲੇ ਨਹੀਂ ਹੋਣੇ ਚਾਹੀਦੇ। ਉਸ ਟਾਈਮ ਤੇ ਉਹ ਸੋਗ ਦੀ ਲਹਿਰ ਆ ਸਾਡੇ ਲਈ।
ਉਹ ਸੋਗ ਦੀ ਘੜੀ ਹੈ ਸਾਡੇ ਵਾਸਤੇ, ਸਾਡੀ ਸ਼ਹੀਦੀ ਹੋਈ ਹੈ ਸਾਡੇ ਸਾਹਿਬਜ਼ਾਦਿਆਂ ਦੀ।
ਤੇ ਅਸੀਂ ਕੀ ਕਰਦੇ ਹਾਂ ਉੱਥੇ ਇੱਕ ਇੱਕ ਲੰਗਰ ਖਾ ਕੇ ਦੂਜੇ ਲੰਗਰ 'ਚ ਵੇਖਦੇ ਹਾਂ ਜੇ ਉੱਥੇ ਯਾਰ ਆਹ ਜਲੇਬੀਆਂ ਬਣੀਆਂ, ਆਹ ਚੀਜ਼ ਬਣੀ, ਉਹ ਖਾਈ। ਸਾਡਾ ਧਿਆਨ ਉੱਧਰ ਹੁੰਦਾ, ਲੰਗਰ ਖਾਣ ਵੱਲ ਹੁੰਦਾ। ਤੇ ਅਸੀਂ ਸਿਰਫ ਆਪਾਂ ਘਰੋਂ ਤੁ- ਤੁਰ ਕੇ, ਘਰੋਂ ਕੱਪੜੇ ਲੀੜੇ ਪਾ ਕੇ ਬੱਚਿਆਂ ਨੂੰ ਆਪਣੇ ਨਾਲ ਲਿਆ ਕੇ ਚੱਲਦੇ ਹਾਂ ਵੀ ਅੱਜ ਅਸੀਂ ਸ਼ਹੀਦੀ ਦਿਹਾੜੇ ਆ, ਉੱਥੇ ਲੰਗਰ ਖਾਣੇ। ਮੈਂ ਕਹਿੰਦੀ ਆ ਕਿ ਸੌ 'ਚ ਕੋਈ ਇੱਕ ਦੋ ਪਰਸੈਂਟ ਹੀ ਲੋਕ ਹੁੰਦੇ ਹੋਣਗੇ ਜਿਹੜੇ ਪ੍ਰੋਪਰ ਸ਼ਰਧਾ ਦੇ ਨਾਲ ਤੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਉਹਨੂੰ ਆਪਣੇ ਅੰਦਰ ਰੱਖ ਕੇ ਸਮਝ ਕੇ ਵੀ ਹਾਂ ਇਹਨਾਂ ਦਿਨਾਂ 'ਚ ਇੱਦਾਂ ਹੋਇਆ ਸੀ ਸਾਡੇ, ਹਨਾ, ਉਸ ਚੀਜ਼ ਨੂੰ ਫੀਲ ਕਰ ਪਾਉਂਦੇ ਹੋਣਗੇ। ਜਿਵੇਂ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਜਦੋਂ ਅਸੀਂ ਆਪਣਾ ਇਤਿਹਾਸ ਸੁਣਦੇ ਹਾਂ। ਤੇ ਬਾਕੀ ਤਾਂ ਸਾਰੇ ਜ਼ਿਆਦਾਤਰ ਇਹੋ ਇਹੋ ਰਹਿ ਗਏ, ਮੇਲੇ ਰਹਿ ਗਏ ਆ, ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਹੁੱਲੜਬਾਜ਼ੀ ਹੁੰਦੀ ਆ, ਆਹ ਚੀਜ਼ਾਂ 'ਚ ਫਿਰ ਤਾਂ ਉਹ ਪੁਲਿਸ ਲਾਈ ਜਾਂਦੀ ਹੈ ਇਹਨਾਂ ਚੀਜ਼ਾਂ ਕਰਕੇ।
ਇਸ ਥਾਂ ਦੇ ਉੱਪਰ ਨਾ ਇਸ ਇਹ ਬੜੇ ਵਿਸ਼ੇ ਗੰਭੀਰ ਨੇ, ਸਾਡੇ ਇਕੱਲੇ ਸਾਡੇ ਬੋਲਣ ਨਾਲ ਨਹੀਂ ਇਹ ਹੋਏਗਾ ਸੈੱਟ। ਮੈਂ ਕਹਿੰਦਾ ਜਿਹੜੇ ਵੀ ਸੋਸ਼ਲ ਮੀਡੀਆ ਤੇ ਜਿਹੜੇ ਇਨਫਲੂਐਂਸਰ ਹੁੰਦੇ ਨੇ ਉਹਨਾਂ ਨੂੰ ਇਹ ਚੀਜ਼ ਦੱਸਣੀ ਚਾਹੀਦੀ ਹੈ, ਕਿਉਂਕਿ ਜਿਹੜੇ ਮੈਕਸਿਮਮ ਲੋਕਾਂ ਤੱਕ ਪਹੁੰਚ ਪ੍ਰਚਾਰਕ ਨੇ ਜਿਹੜੇ ਸਾਡੀ ਸਿੱਖ ਕੌਮ ਦੇ, ਉਹਨਾਂ ਨੂੰ ਬੋਲਣਾ ਚਾਹੀਦਾ ਹੈ। ਸਾਡੇ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਜਾਰੀ ਹੋਣੇ ਚਾਹੀਦੇ ਨੇ। ਤੇ ਉਸ ਤੋਂ ਇਲਾਵਾ ਕਈ ਸਿੰਗਰ ਵੀਰ ਭਾਈਚਾਰਾ ਵੀ ਬੋਲਦਾ ਹੈ। ਮੈਂ ਤਰਸੇਮ ਜੱਸੜ ਦੀ ਵੀ ਇੰਟਰਵਿਊ ਸੁਣਦਾ ਸੀ, ਉਹਨੇ ਵੀ ਬਾਈ ਨੇ ਬੋਲਿਆ ਸੀ ਜਿਹੜੇ ਕਨਵਰਟ ਹੋ ਰਹੇ ਨੇ, ਸਿੱਖ ਕਨਵਰਟ ਹੋ ਰਹੇ ਨੇ, ਦੂਸਰੇ ਧਰਮ ਵਿੱਚ ਜਾ ਰਹੇ ਨੇ, ਉਹ ਰੋਕਣਾ ਰੋਕ ਲਾਣੀ ਚਾਹੀਦੀ ਹੈ।
ਹੂੰ ਹੂੰ
ਦੂਸਰਾ ਧਰਮ ਜਿਹੜਾ ਉਹਨਾਂ ਨੂੰ ਖਿੱਚ ਰਿਹਾ, ਲਾਲਚ ਦੇ ਕੇ ਜੋ ਕਰ ਰਿਹਾ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਸਾਡਾ ਨਹੀਂ ਹੋਇਆ ਤੁਹਾਡਾ ਕਿੱਥੋਂ ਹੋ ਜਾਊਗਾ।
ਹੂੰ
ਜਿਹੜਾ ਅੱਜ ਅੱਜ ਤੁਸੀਂ ਪੈਸੇ ਦੇ ਤੇ ਕੱਲ ਨੂੰ ਕੋਈ ਹੋਰ ਵੱਧ ਪੈਸੇ ਦੇ ਦੇਗਾ, ਕੱਲ ਉੱਧਰ ਤੁਰ ਪੈਣਗੇ। ਉਹ ਤਾਂ ਗੱਦਾਰ ਨੇ, ਉਹਨਾਂ ਦੇ ਤੁਸੀਂ ਨੰਬਰ ਨਾ ਵਧਾਓ ਵੀ ਸਾਡੇ ਕੋਲ ਨੰਬਰ ਵੱਧ ਰਹੇ ਨੇ, ਉਹ ਗੱਦਾਰ ਨੇ।
ਹੂੰ ਵੀ ਸਾਡੇ ਕਮਿਊਨਿਟੀ 'ਚ ਇੰਨੇ ਲੋਕ ਆ ਗਏ ਜਾਂ ਕੁਛ ਆ।
ਹਾਂ, ਤੁਸੀਂ ਨੰਬਰ ਨਾ ਵਧਾਓ। ਉਹ ਜਿਹੜਾ ਸਿੱਖ, ਜਿਹੜਾ ਦਸਮ ਪਿਤਾ ਦਾ ਨਾ ਹੋਇਆ, ਜੰਮ ਕੇ ਸਾਡੇ ਘਰੇ ਸਾਡਾ ਨਾ ਹੋ ਸਕਿਆ, ਉਹ ਤੁਹਾਡਾ ਨਹੀਂ ਹੋ ਸਕਦਾ।
ਹੂੰ
ਉਹਨੂੰ ਸਿਰਫ ਪੈਸਾ ਚਾਹੀਦਾ। ਕੱਲ ਨੂੰ ਕੋਈ ਹੋਰ ਪੈਸਾ ਦੇ ਕੇ ਉੱਧਰ ਤੁਰ ਪੈਣਾ।
ਹੂੰ
ਉਹ they are ਜਸਟ ਗੱਦਾਰ, ਉਹ ਗੱਦਾਰ ਨੇ।
ਹੂੰ
ਉਹ ਗੱਦਾਰਾਂ ਦੀ ਸਾਡੀ ਸਾਨੂੰ ਲੋੜ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ।
ਹੂੰ
ਸੋ ਮੈਂ ਬੇਨਤੀ ਕਰਦਾ, ਮੈਂ ਇਹ ਇਹ ਇੱਦਾਂ ਬੋਲਣਾ ਮੈਨੂੰ ਜ਼ਰੂਰੀ ਲੱਗਿਆ। ਤੇ ਤੁਸੀਂ ਕਮੈਂਟ ਕਰਕੇ ਦੋਸਤੋ ਜ਼ਰੂਰ ਦੱਸਿਓ ਵੀ ਤੁਸੀਂ ਕੀ ਫੀਲ ਕਰਦੇ ਹੋ। ਔਰ ਜੇ ਤੁਹਾਨੂੰ ਮੇਰੀਆਂ ਗੱਲਾਂ ਸਹੀ ਲੱਗਦੀਆਂ ਨੇ ਨਾ, ਜੇ ਤੁਹਾਨੂੰ ਮੇਰੀਆਂ ਗੱਲਾਂ ਸਹੀ ਲੱਗ ਰਹੀਆਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਸਾਰੇ ਜਿੱਥੇ ਵੀ ਤੱਕ ਵੀ ਮੇਰੀ ਮੇਰਾ ਸੁਨੇਹਾ ਪਹੁੰਚ ਸਕੇ।
ਇੱਕ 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 ਮਿੰਟ ਇੱਕ ਮਿੰਟ।
ਸਾਡੀ ਸਿੱਖ ਕੌਮ ਦਾ ਸੁਨੇਹਾ, ਨਾ ਕਿ ਮੇਰਾ ਸੁਨੇਹਾ ਹੈ।
ਹੂੰ
ਮੈਨੂੰ ਨਹੀਂ ਪਤਾ ਅੱਜ ਮਾਲਕ ਕਿਵੇਂ ਆਪ ਬੁਲਵਾ ਰਹੇ ਨੇ ਮੇਰੇ ਤੋਂ ਇਹ ਗੱਲਾਂ। ਤੇ ਮੈਂ ਬੇਨਤੀ ਕਰਦਾ ਆਪਾਂ ਜਿੰਨੇ ਆਪਣੀ ਸਿੱਖ ਕੌਮ ਦੀ ਵਡਿਆਈ ਕਰੀਏ, ਸਿੱਖ ਕੌਮ ਨੂੰ ਅੱਗੇ ਲੈ ਕੇ ਜਾਈਏ, ਤਾਂ ਪੱਧਰ ਉੱਚਾ ਕਰੀਏ, ਨਾ ਕਿ ਨੀਵਾਂ ਕਰੀਏ।
ਹੂੰ ਹੂੰ ਕਿਉਂਕਿ ਸਾਡੀ ਸਿੱਖ ਕੌਮ ਜਿਹੜੀ ਆ ਬਹੁਤ ਪਿੱਛੇ ਪ- ਪਛੜਦੀ ਜਾ ਰਹੀ ਆ।
ਪਛੜ ਰਹੀ ਰਹਿ ਰਹੀ ਹੈ,
ਮਤਲਬ ਮਤਲਬ ਜਿਵੇਂ ਕਹਿੰਦੇ ਨਾ ਕਿ ਜਿਹੜੀ ਸਿੱਖ ਕੌਮ ਜਿੰਨੀ ਜੋਸ਼ ਭਰਵੇ ਵਾਲੀ ਹੁੰਦੀ ਆ, ਉਹ ਹੁਣ ਰਹਿ ਨਹੀਂ ਗਈ ਹੈਗੀ।
ਉਹ ਨਹੀਂ ਰਹਿ ਗਈ ਹੈ। ਤੇ ਨਹੀਂ ਇੱਥੇ ਮੈਂ ਮੈਂ ਬੋਲ ਦੇਣਾ ਵੀ ਮੈਂ ਸਰਕਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਜੇ ਜੇ ਕੋਈ ਸਰਕਾਰ ਦਾ ਬੰਦਾ, ਕੋਈ ਸਰਕਾਰੀ ਬੰਦਾ ਜਾਂ ਕੋਈ ਗੌਰਮੈਂਟ ਦੇ ਵਿੱਚੋਂ ਕੋਈ ਇਹ ਵੀਡੀਓ ਦੇਖ ਰਿਹਾ ਹੈਗਾ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਸਾਡੇ ਸਿੱਖ ਇਤਿਹਾਸ ਦੀ ਇੱਕ ਕਿਤਾਬ ਲਾਣੀ ਚਾਹੀਦੀ ਹੈ ਸਾਡੇ ਪੰਜਾਬ ਦੇ ਐਟਲੀਸਟ ਸਕੂਲਾਂ ਦੇ ਵਿੱਚ।
ਤੇ ਹੂੰ
ਸਾਡਾ ਸਿੱਖ ਇਤਿਹਾਸ ਗੁਰੂ ਗੋਬਿੰਦ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਗੁਰੂ ਗੋਬਿੰਦ ਸਿੰਘ ਜੀ ਤੱਕ, ਘੱਟੋ ਘੱਟ ਉੱਪਰਲੀ ਪਰਤ ਕਹਿ ਸਕਦੇ ਹਾਂ, ਜ਼ਿਆਦਾ ਡੂੰਘਾਈ 'ਚ ਨਹੀਂ ਤਾਂ ਉੱਪਰਲੀ ਇੱਕ ਵਿਸ਼ਾ ਤੁਹਾਨੂੰ ਜ਼ਰੂਰ ਸਾਈਡ ਤੋਂ ਐਡੀਸ਼ਨਲ ਸਬਜੈਕਟ ਜ਼ਰੂਰ ਲਾਣਾ ਚਾਹੀਦਾ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ।
ਹੂੰ ਹੂੰ
ਘੱਟੋ ਘੱਟ ਪੰਜਾਬ ਸਰਕਾਰ ਇਹ ਉਪਰਾਲਾ ਕਰਦੇ ਨਾ, ਬਹੁਤ ਵੱਡੀ ਚੀਜ਼ ਹੋ ਜਾਣੀ ਹੈ। ਬਾਕੀ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਸਾਡਾ ਕਿਸੇ ਵੀ ਧਰਮ, ਕਿਸੇ ਵੀ ਜਾਤ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ। ਅਸੀਂ ਸਾਰਿਆਂ ਲਈ ਸਾਡੀਆਂ, ਜਿਵੇਂ ਕਹਿੰਦੇ ਨੇ ਨਾ, ਗੁਰੂ ਮਹਾਰਾਜ ਨੇ ਖੁਦ ਕਿਹਾ ਸੀ ਅਸੀਂ ਸਾਰਿਆਂ ਨੂੰ ਗਲ ਨਾਲ ਲਾਉਂਦਾ, ਸਿੱਖ ਧਰਮ ਸਾਰਿਆਂ ਨੂੰ ਗਲ ਨਾਲ ਲਾਉਂਦਾ
ਹੂੰ ਜਿਵੇਂ ਅਸੀਂ ਆਪਣੇ ਧਰਮ ਦੀ ਰਿਸਪੈਕਟ ਕਰਦੇ ਹਾਂ, ਉਦਾਂ ਹੀ ਅਸੀਂ ਦੂਜੇ ਧਰਮਾਂ ਦੀ ਵੀ ਕਰਦੇ ਹਾਂ, ਕਿਉਂਕਿ ਅਸੀਂ ਸਾਰੇ ਇੱਕ ਭੈਣ ਭਰਾ ਵਾਂ।
ਕਰਦੇ ਹਾਂ। ਹੂੰ
ਸਾਡੇ ਗੁਰੂ ਨਾਨਕ ਦੇਵ ਜੀ ਬੜਾ ਵੱਡਾ ਉਦੇਸ਼ ਦੇ ਕੇ ਗਏ ਸੀ, ਇੱਕ ਓੰਕਾਰ, ਹਨਾ।
ਬਿਲਕੁਲ।
ਤੇ ਬਸ ਸਾਡਾ ਜਿਹੜਾ ਇਹ ਜਿਹੜਾ ਸਾਡਾ ਵੀਡੀਓ ਬਣਾਉਣ ਦਾ ਇਹੋ ਹੀ ਹੈ ਕਿ ਜਿਹੜੇ ਸਾਡੇ ਕੌਮ ਦੇ ਵਿੱਚ ਜਿਹੜੇ ਆਪਾਂ ਕਨਵਰਟ ਹੋ ਰਹੇ ਆ, ਉਹ ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ। ਗਰੀਬੀ ਮੈਂ ਮੰਨਦੀ ਆ, ਗਰੀਬੀ ਬਹੁਤ ਆ, ਗਰੀਬੀ ਕਰਕੇ ਕਈ ਕਨਵਰਟ ਹੁੰਦੇ ਹੋਣਗੇ, ਲਾਲਚ, ਕਿਉਂਕਿ ਲਾਲਚ ਦੇ ਮਿਲਦਾ ਨਾ ਉਹਨਾਂ ਨੂੰ ਜਿੱਦਾਂ ਵੀ ਆ। ਮੈਂ ਕਹਿੰਦੀ ਆ ਜਿਹੜਾ ਬੰਦਾ ਰਿਕਸ਼ਾ ਚਲਾਉਂਦਾ, ਦਿਹਾੜੀ ਲਾਉਂਦਾ ਵਾ, ਕੋਈ ਹੋ ਕੰਮ ਕਰਕੇ ਤੁਸੀਂ ਆਪਣਾ ਢਿੱਡ ਭਰ ਕੇ ਆਪਣੇ ਪਿਓ ਦੇ ਤਾਂ ਹੋ ਕੇ ਰਹੋ।
ਹੂੰ
ਇੱਥੇ ਤੁਸੀਂ ਢਿੱਡ ਭਰ ਲੋਗੇ, ਪਰ ਜਿਹੜਾ ਉੱਤੇ ਜਾ ਕੇ ਤੁਸੀਂ ਮੂੰਹ ਵਿਖਾਉਣਾ, ਉਹ ਕਿਹਨੂੰ ਵਿਖਾਓਗੇ ਜਾ ਕੇ?
ਕਿਹਨੂੰ ਵਿਖਾਵਾਂਗੇ? ਹੈ ਹੀ ਨਹੀਂ,
ਸਮਝ ਰਹੇ ਹੋ ਨਾ? ਇੱਥੇ ਤੁਸੀਂ ਕੁਛ ਲਾਲਚ ਵਾਸਤੇ ਆ ਦੁਨਿਆਵੀ ਚੀਜ਼ਾਂ ਲਈ ਤੁਸੀਂ ਆਪਣੀਆਂ ਘਰ ਦੀਆਂ ਸੁੱਖ ਸਹੂਲਤਾਂ ਪੂਰੀਆਂ ਕਰ ਲੋਗੇ, ਪਰ ਜਦੋਂ ਜਿਹੜਾ ਇਹ ਇਹ ਇੱਕ ਸੁਪਨਾ ਵਾ, ਜਦੋਂ ਇਹ ਸੁਪਨੇ ਚੋਂ ਟੁੱਟ ਕੇ ਉੱਥੇ ਜਾਣਾ ਨਾ, ਤਾਂ ਉਹ ਉੱਥੇ ਜਾ ਕੇ ਤੁਸੀਂ ਕਿਹਨੂੰ ਮੂੰਹ ਵਿਖਾਓਗੇ?
ਨਹੀਂ ਦਿਖਾਇਆ ਜਾਣਾ।
ਤੇ ਬਾਕੀ ਕਈ ਮੇਰੇ ਕਈ ਭੈਣ ਭਰਾ ਤਾਂ ਸਾਡੀਆਂ ਇਹਨਾਂ ਚੀਜ਼ਾਂ ਨਾਲ ਮਤਲਬ ਸਹਿਮਤ ਹੁੰਦੇ ਨੇ, ਪਰ ਕਈ ਜਿਹੜੇ ਵਿੱਚੋਂ ਮੈਂ ਕਹਿੰਦੀ ਆ ਉਹਨਾਂ ਨੇ ਕੋਈ ਨਿੱਕਾ ਜਿਹਾ ਪੁਆਇੰਟ ਕੱਢ ਕੇ ਵੀ ਬੋਲ ਲੈਣਾ, ਜਿੱਦਾਂ ਵਿਆਹ ਦੇ ਉੱਤੇ ਵੀ ਉਹਨਾਂ ਨੇ ਗਲ ਕਈਆਂ ਨੇ ਗਲਤੀਆਂ ਕੱਢਣੀਆਂ ਸੀ, ਕੱਢ ਹੀ ਲਈਆਂ ਸੀ।
ਸਹਿਮਤ ਕਰਨਗੇ। ਦੇਖੋ, ਅਸੀਂ ਜੇ ਕੋਈ ਸੁਨੇਹਾ ਦੇ ਰਹੇ ਨਾ, ਮੈਂ ਇਹ ਕਦੇ ਵੀ ਨਹੀਂ ਕਹਿੰਦਾ, ਮੈਂ ਸਿੱਧਾ ਕਹਿੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਸੀਂ ਲੇਕਿਨ ਕੁਝ ਸੁਨੇਹਾ ਜੇ ਦੇ ਰਹੇ ਨਾ, ਉਸ ਨੂੰ ਗਲਤੀਆਂ ਨੰਗੋਚੇ ਨਾ ਕੱਢ ਕੇ ਨਾ, ਉਸ ਨੂੰ ਜਿਹੜਾ ਉਹਦਾ ਮੈਸੇਜ ਹੈ ਨਾ, ਉਸ ਨੂੰ ਸੁਣਿਓ ਮੇਰੇ ਵੀਰ।
ਮਤਲਬ ਅੱਗੇ ਅੱਗੇ ਤੁਸੀਂ ਵੀ, ਅਸੀਂ ਇਹ ਨਹੀਂ ਕਹਿੰਦੇ ਅਸੀਂ ਬਹੁਤ ਗਿਆਨੀ ਆ, ਮੈਂ ਚਾਹੁੰਦੀ ਆ ਐਕਚੁਅਲੀ ਅਸੀਂ ਸਾਰੇ ਇੱਕ ਹੋਈਏ, ਏਕਤਾ ਹੋਣੀ ਚਾਹੀਦੀ ਹੈ ਸਾਡੀ ਕੌਮ ਦੇ ਵਿੱਚ ਵੀ, ਤਾਂ ਕਰਕੇ ਅਸੀਂ ਤੁਹਾਡੇ ਨਾਲ ਇਹ ਸ਼ੇਅਰ ਕਰਦੇ ਆ, ਨਾ ਕਿ ਤੁਸੀਂ ਫਿਰ ਜਦੋਂ ਤੁਸੀਂ ਇਹਦੇ 'ਚ ਨੁਕਸ ਬਿੰਦੀਆਂ ਕੱਢਦੇ ਹੋ ਤਾਂ ਹੀ ਉੱਥੇ ਆਪਾਂ ਪਛੜਦੀ ਜਾਂਦੀ ਹੈ ਸਾਡੀ ਕੌਮ।
ਹੂੰ ਹੂੰ ਬਾਕੀ ਕਮੈਂਟ ਤੁਸੀਂ ਆਪਣੇ ਜ਼ਰੂਰ ਕਰਿਓ ਤੇ ਆਪਣੀ ਸਪੋਰਟ ਦਿਖਾਇਓ ਇਸ ਚੀਜ਼ ਨਾਲ, ਤਾਂ ਕਿ ਸਾਡੀ ਸਿੱਖ ਕੌਮ, ਹਰ ਇੱਕ ਧਰਮ ਆਪਣੇ ਆਪਣੇ ਆਪ ਦੇ ਵਿੱਚ ਉੱਚਾ ਹੋ ਸਕੇ, ਆ ਕਨਵਰਜ਼ਨ ਬੰਦ ਹੋ ਜਾਣ।
ਹੂੰ ਹੂੰ ਤੁਹਾਡੇ ਨੇੜੇ ਤੇੜੇ ਕੋਈ ਵੀ ਜੇ ਤੁਹਾਨੂੰ ਇਦਾਂ ਦਾ ਕੋਈ ਦੇਖਦਾ ਵਾ ਜਾਂ ਕੋਈ ਤੁਹਾਡੇ ਸੁਣਨ ਸੁਣਾਉਣ ਦੇ ਵਿੱਚੋਂ ਗੱਲ ਆਉਂਦੀ ਆ ਵੀ ਇੱਦਾਂ ਇੱਦਾਂ, ਤੁਸੀਂ ਜ਼ਰੂਰ ਉਹਨਾਂ ਨੂੰ ਪਿਆਰ ਨਾਲ ਸਮਝਾਓ ਜਾ ਕੇ।
ਠੀਕ, ਸਮਝਾਓ। ਹੂੰ
ਦੇਖੋ, ਗੁੱਸਾ ਲੜਾਈ ਸਾਨੂੰ ਨਹੀਂ ਸਿਖਾਈ ਗਈਆਂ ਇਹ ਚੀਜ਼ਾਂ ਸਾਡੇ ਮਹਾਰਾਜ ਵੱਲੋਂ, ਤੁਸੀਂ ਉਹਨਾਂ ਨੂੰ ਪਿਆਰ ਨਾਲ ਸਮਝਾਓ।
ਹੂੰ ਪਿਆਰ ਨਾਲ ਸਮਝਾਓ, ਜੇ ਨਹੀਂ ਸਮਝਦੇ ਉਹਨਾਂ ਨੂੰ ਛੱਡ ਦਿਓ, ਉਹਨਾਂ ਨਾਲ ਰਿਸ਼ਤਾ ਤੋੜ ਦਿਓ,
ਹਾਂ, ਫਿਰ ਉਹਨਾਂ ਨੂੰ ਛੱਡ ਦਿਓ, ਉਹਨਾਂ ਨਾਲ ਤੁਸੀਂ ਰਿਸ਼ਤਾ ਤੋੜ ਦਿਓ, ਸਾਡਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਸਿੱਧੀ ਗੱਲ ਆ।
ਕੋਈ ਰਿਸ਼ਤਾ ਨਹੀਂ ਹੈਗਾ।
ਬਾਕੀ ਜੇ ਸਾਡੇ ਕੋਲੋਂ ਕੋਈ ਬੋਲਣ 'ਚ ਗਲਤੀ ਹੋਈ ਤਾਂ ਉਹਨੂੰ ਮਾਫ ਕਰੋ, ਕਿਉਂਕਿ ਅਸੀਂ ਕੋਈ ਗਿਆਨੀ ਨਹੀਂ ਆ।
ਗਲਤੀ ਹੋ,
ਸਾਡੇ ਤੇ ਵੀ ਮਹਾਰਾਜ ਨੇ ਕਿਰਪਾ ਕੀਤੀ ਆ, ਆਪਾਂ ਵੀ ਆਪਣੇ ਆਪ ਨੂੰ ਬਦਲਿਆ ਵਾ। ਚਲੋ ਆਪਾਂ ਵੈਸੇ ਕੌਣ ਹੁੰਦੇ, ਉਹਨੇ ਕਿਰਪਾ ਕੀਤੀ ਤੇ ਆ, ਹਾਂ ਉਹਨੇ ਬਦਲਿਆ ਵਾ।
ਬਿਲਕੁਲ ਕਿਰਪਾ ਕੀਤੀ ਹੈ, ਉਹਨੇ ਬਦਲਿਆ ਸਾਨੂੰ, ਦਾੜਾ ਪ੍ਰਕਾਸ਼ ਕੀਤਾ ਤੇ ਆਉਣ ਵਾਲੇ ਸਮੇਂ 'ਚ ਮਾਮਾ ਬਾਬਾ ਜੀ ਨੇ ਖੰਡੇ ਬਾਟੇ ਦੀ ਪੌਲ ਵੀ ਸਿਖਾਣੀ ਹੈ।
ਪੌਲ ਛਕਾਉਣੀ ਆ, ਠੀਕ ਆ।
ਤੇ ਦਿਓ ਸਾਨੂੰ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਕੱਲ ਇੱਕ ਨਵੇਂ VLOGS ਵਿੱਚ।
ਚਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।